ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੀ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਪਿੰਡ ਅਸੀਂ ਆਏ ਆ ਬੁਰਜ ਲੱਧਾ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਹੈ। ਤੇ ਨਾਲ ਲੱਗਵੇਂ ਪਿੰਡਾਂ ਦੀਆਂ ਭਗਤਾ ਬਈ ਇੱਥੋਂ ਹੈਗਾ ਆਪਾਂ 6-7 ਕਿਲੋਮੀਟਰ ਦੂਰੀ ਤੇ ਭਗਤਾ ਪੈ ਜਾਂਦਾ। ਤੇ ਬਾਘਾ ਪੁਰਾਣਾ ਭਗਤਾ ਰੋਡ ਤੇ ਇਹ ਲਿੰਕ ਰੋਡ ਨਿਕਲਦਾ ਬਈ, ਉੱਥੇ ਪਿੰਡ ਸਥਿਤ ਆ। ਤੇ ਬਾਈ ਕੋਲੇ ਅੱਜ ਝੋਟੀ ਵਿਕਾਊ ਸੀਗੀ ਤੇ ਬਾਕੀ ਲੈ ਲੈਨੇ ਆਪਾਂ ਬਾਈ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਬੱਗੜ ਸਿੰਘ ਹੈ ਜੀ, ਫੋਟੋਗ੍ਰਾਫਰ।
ਠੀਕ ਹੈ ਵੀਰੇ। ਤੇ ਬਾਈ ਬੱਗੜ, ਇਹ ਕਿੰਨਵੇਂ ਸੂਏ ਸੂਣਾ ਆਪਣੀ ਝੋਟੀ ਨੇ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ।
ਹਾਂਜੀ।
ਠੀਕ ਹੈ, ਤੇ ਆਪਣੇ ਘਰ ਦੀ ਝੋਟੀ ਹੈ ਇਹ?
ਹਾਂਜੀ, ਘਰ ਦੀ ਝੋਟੀ।
ਠੀਕ ਹੈ, ਤੇ ਦੂਜੇ ਸੂਏ ਕੀ ਰਿਕਾਰਡ ਸੀ ਬਾਈ ਦੁੱਧ ਦਾ?
ਇਹਦਾ 13 ਕਿਲੋ ਹੈ ਜੀ ਕੱਢਿਆ ਜੀ।
ਯਾਨੀ ਕਿ 13 ਕਿਲੋ ਦੁੱਧ ਦਿੱਤਾ ਸੀ ਦੂਜੇ ਸੂਏ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਇਹ 4-5 ਦਿਨ ਲੈ ਜੂਗੀ ਜੀ।
4-5 ਦਿਨ ਲੈ ਜੂਗੀ ਹਜੇ, ਹਨਾ? ਠੀਕ ਆ ਬਾਈ, ਝੋਟੀ ਤੁਸੀਂ ਦੇਖ ਸਕਦੇ ਆ, ਸਿੰਗ ਸੁੰਗ ਬਾਈ ਪੂਰਾ ਸੋਹਣਾ ਝੋਟੀ ਦਾ। ਹਜੇ 4-5 ਦਿਨਾਂ ਦੀ ਬਈ ਹਜੇ ਕੱਚੀ ਹੈ ਤੇ ਬਾਡੀ ਸਟਰਕਚਰ ਸੋਹਣਾ ਬਈ ਝੋਟੀ ਦਾ, ਤੁਸੀਂ ਦੇਖ ਸਕਦੇ ਆ। ਬਾਡੀ ਸਟਰਕਚਰ ਦੀਆਂ ਕਿਆ ਬਾਤਾਂ ਹੀ ਆ। ਤੇ ਊਂ ਵੀ ਪਿੱਠ ਪੁੜੇ ਦੀ ਵੀ ਚੰਗੀ ਆ ਬਈ ਝੋਟੀ, ਐ ਨਹੀਂ ਵੀ ਲਿੱਸੀ ਜਿਹੀ ਆ, ਵਧੀਆ ਝੋਟੀ ਆ। ਬਾਕੀ ਐਂ ਵੀ ਨਹੀਂ ਬਈ ਓਪਰਾ ਓਪਰਾ ਜਾਣੀ ਕੀਤਾ ਸਾਨੂੰ, ਅਸੀਂ ਜਮਾਂ ਨੇੜੇ ਫਿਰਦੇ ਆ ਝੋਟੀ ਦੇ, ਕੋਈ ਨਹੀਂ ਹਿਲ ਜੁਲ ਕੀਤੀ ਝੋਟੀ ਨੇ, ਕੋਈ ਭੱਜੋ ਨੱਠ ਨਹੀਂ ਕੀਤੀ। ਬਾਕੀ ਹਵਾਨਾ ਹਵਾਨਾ ਤੁਸੀਂ ਦੇਖ ਸਕਦੇ ਆ, ਹਜੇ ਬਈ ਹਫ਼ਤੇ ਦੀ 5 ਦਿਨਾਂ ਦੀ ਕੱਚੀ ਆ ਬਾਈ ਦੱਸਦਾ, ਤੇ 5 ਦਿਨਾਂ 'ਚ ਇਹਨੇ ਹਵਾਨਾ ਆਪਦਾ ਕਰਮਾਂ ਵਾਲੀ ਨੇ ਹੋਰ ਤਿਆਰ ਕਰ ਦੇਣਾ, ਤੁਸੀਂ ਦੇਖ ਸਕਦੇ ਆ। ਮਾੜੀ ਬੱਗੜ ਬਾਈ ਤੋਰ ਕੇ ਦਿਖਾ ਦੀ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਕਿ ਬਈ ਬਾਡੀ ਸਟਰਕਚਰ ਤੇ ਕੱਦ ਕਾਠ ਵੇਲਵਾਟੀ ਝੋਟੀ ਦੀ ਬਹੁਤ ਸੋਹਣੀ ਆ ਬਈ। ਸਿੰਗ ਸੁੰਗ ਤੁਸੀਂ ਦੇਖ ਸਕਦੇ ਆ ਵੀ ਜਮਾਂ ਕੁੰਡਾ ਸਿੰਗ ਆ, ਦੇਖੋ ਤੁਹਾਨੂੰ ਪਿੱਠ ਪੁੜੇ ਦੀ ਚੰਗੀ ਆ। ਬਾਕੀ ਹਵਾਨਾ ਤੁਸੀਂ ਦੇਖੋ ਵੀ ਕੋਈ ਭੋਰਾ ਫੋੜ ਛਾਂਗ ਨਹੀਂ ਹਵਾਨੇ ਤੇ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦੇ ਬਈ, ਤੁਸੀਂ ਦੇਖ ਸਕਦੇ ਆ। ਤੇ ਬਾਡੀ ਸਟਰਕਚਰ ਦੀਆਂ ਬਈ ਕਿਆ ਬਾਤਾਂ ਹੀ ਆ, ਕੱਦ ਕਾਠ ਝੋਟੀ ਦਾ ਸੋਹਣਾ। ਤੇ ਦੂਜੇ ਸੂਏ ਬੱਗੜ ਬਾਈ ਕਿੰਨਾ ਦੁੱਧ ਦਿੱਤਾ ਸੀਗਾ ਇਹਨੇ?
ਇਹ 13 ਕਿਲੋ ਦਿੱਤਾ ਬਾਈ।
13 ਕਿਲੋ ਦੁੱਧ ਦਿੱਤਾ।
ਹਾਂਜੀ ਹਾਂਜੀ।
ਝੋਟੀ ਦਾ ਬਈ ਰਿਕਾਰਡ ਬਹੁਤ ਸੋਹਣਾ, 13 ਕਿਲੋ ਦਿੱਤਾ ਸੀਗਾ ਦੂਜੇ ਸੂਏ, ਹੁਣ ਤੀਜੇ ਸੂਏ ਸੂਣਾ। ਹਫਤੇ ਦੀ ਵੀ ਹਜੇ, ਹਫਤੇ ਦੀ ਬਾਈ ਕਹਿੰਦਾ ਵੀ 5 ਦਿਨਾਂ ਦੀ ਕੱਚੀ ਹੈ, ਉਹ ਕਹਿੰਦੇ ਉੱਤੇ ਵੀ ਦਿਨ ਲੈ ਜਾਂਦੀ ਹੈ, ਪਰ ਆਪਾਂ 5 ਦਿਨਾਂ ਦੀ ਵੀ ਕਵਾਂਗੇ। ਤੇ 5 ਦਿਨਾਂ ਦੀ ਹਜੇ ਕੱਚੀ ਹੈ। ਹਵਾਨੇ ਵਿੱਚ ਨਾ ਬਈ ਹਜੇ ਤੁਹਾਨੂੰ ਦਿਖਾ ਦਿੰਨੇ ਆ ਨੇੜ ਤੋਂ, ਹਵਾਨੇ ਵਿੱਚ ਹਜੇ ਵਲ ਢਿੱਲਾਂ ਪਈਆਂ, ਤੁਹਾਨੂੰ ਵਲ ਢਿੱਲਾਂ ਦਿਖਾ ਦਿੰਨੇ ਆ ਹਵਾਨੇ ਦੇ ਵਿੱਚ। ਥਣ ਥੁਣ ਤੁਸੀਂ ਦੇਖ ਸਕਦੇ ਹੋ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਤੋਂ ਲੈ ਲੈਂਦੇ ਆ ਡਿਟੇਲ, ਕੀ ਮੁੱਲ ਕਰਦੇ ਆ। ਬੱਗੜ ਬਾਈ ਕੀ ਆਪਾਂ ਡਿਮਾਂਡ ਡਮੂੰਡ ਕੀ ਕਰਦੇ ਆ ਇਹਦੀ?
ਇਹਦਾ ਜੀ 1,50,000 ਰੁਪਇਆ ਡਿਮਾਂਡ ਹੈ ਜੀ।
1.5 ਲੱਖ ਰੁਪਏ ਡਿਮਾਂਡ ਕਰਦੇ ਆ।
ਹਾਂਜੀ ਹਾਂਜੀ।
ਠੀਕ ਹੈ, ਮਾਣ ਤਾਨ ਹੋ ਜਾਊਗਾ ਬਾਈ ਮੌਕੇ ਤੇ?
ਹਾਂਜੀ ਹਾਂਜੀ, ਹੋ ਜਾਊਗਾ ਮੌਕੇ ਤੇ।
ਠੀਕ ਹੈ, ਤੇ ਇੱਕ ਬਾਈ ਆਪਣਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ।
ਹਾਂਜੀ, ਮੇਰਾ ਫੋਨ ਨੰਬਰ ਹੈਗਾ ਜੀ 94648 02463।
ਠੀਕ ਹੈ ਵੀਰੇ। ਠੀਕ ਹੈ।
ਠੀਕ ਹੈ, 98727 56865।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਘਰ ਆਪਣਾ ਕਿੱਥੇ ਰਹਿ ਜਾਂਦਾ?
ਇਹ ਬੁਰਜ ਲੱਧਾ ਸਿੰਘ ਵਾਲਾ ਹੈ ਸਾਡਾ ਪਿੰਡ ਜੀ, ਕੇਸਰ ਸਿੰਘ ਵਾਲੇ ਰੋਡ ਤੇ ਹੈ ਘਰ ਸਾਡਾ।
ਠੀਕ ਹੈ, ਤੇ ਆਪਣਾ ਸਰਕਾਰੀ ਪ੍ਰਾਇਮਰੀ ਸਕੂਲ ਕੋਲੇ ਹਨਾ?
ਭਗਤ ਭਾਈ ਦੇ ਕੋਲੇ ਹੈ ਪਿੰਡ। ਹਾਂਜੀ।
ਸਰਕਾਰੀ ਪ੍ਰਾਇਮਰੀ ਸਕੂਲ?
ਹਾਂਜੀ ਹਾਂਜੀ, ਨੇੜੇ ਸਰਕਾਰੀ ਪ੍ਰਾਇਮਰੀ ਸਕੂਲ ਹੈ।
ਠੀਕ ਹੈ, ਘਰ ਕੋਲ ਬਈ ਸਰਕਾਰੀ ਪ੍ਰਾਇਮਰੀ ਸਕੂਲ ਆ ਬਾਈ ਦੇ। ਤੇ ਬਾਈ ਦਾ ਬਾਕੀ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਉਹ ਬਾਈ ਤੁਸੀਂ ਫੋਨ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ, ਤੇ ਇੱਕ ਮੇਰਾ ਭਰਾ ਚੈਨਲ ਨੂੰ ਇਦਾਂ ਹੀ ਪਿਆਰ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।